ਅਕਾਲ ਜੀ ਸਾਰਿਆਂ ਨੂੰ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ, ਤੇ ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਦੇਵੇ ਜੀ। ਲਓ ਜੀ, ਆਪਾਂ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋ ਗਏ ਹਾਂ ਤੇ ਅੱਜ ਆਪਣਾ ਵਲੌਗ ਸ਼ੁਰੂ ਹੋ ਰਿਹਾ ਖੇਤਾਂ ਦੇ ਵਿੱਚੋਂ। ਆਪਾਂ ਖੇਤ ਆਏ ਹੋਏ ਹਾਂ ਸਾਗ ਲੈਣ ਵਾਸਤੇ, ਤੇ ਤੁਸੀਂ ਅੱਜ ਵਾਲਾ ਵਲੌਗ ਜ਼ਰੂਰ ਦੇਖਿਓ ਜੀ, ਪੂਰਾ ਦੇਖਿਓ ਜੀ। ਦੇਖਣ ਤੋਂ ਬਾਅਦ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ ਕਿਹੋ ਜਿਹਾ ਲੱਗਿਆ ਵਲੌਗ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਲਓ ਆਪਾਂ ਹੁਣ ਸਾਗ ਤੋੜਨ ਦੀ ਕਰਦੇ ਹਾਂ ਤਿਆਰੀ, ਤੇ ਰਾਜਵਿੰਦਰ ਉਧਰ ਪੱਠੇ ਵੱਢ ਰਹੇ ਆ, ਪੱਠੇ ਵੱਢਣ ਲੱਗੇ ਹੋਏ ਆ। ਟਾਈਮ ਤਾਂ ਹੋ ਗਿਆ ਕਾਫੀ, ਢਾਈ ਵੱਜ ਗਏ। ਬਸ ਠੰਡ ਕਰਕੇ ਸਵੇਰ ਨੂੰ ਆਇਆ ਨਹੀਂ ਗਿਆ ਤੇ ਤਾਂ ਕਰਕੇ ਹੁਣ ਫਿਰ ਆਏ ਸੀਗੇ। ਮੈਂ ਕਿਹਾ ਚਲੋ ਅੱਜ ਨਾ ਧਰਿਆ ਜਾਊਗਾ ਤਾਂ ਕੋਈ ਗੱਲ ਨਹੀਂ, ਇਹਨੂੰ ਸਾਫ਼ ਕਰਕੇ ਕੱਟ ਕੇ ਰੱਖ ਲਾਂਗੇ, ਸਵੇਰੇ ਜਲਦੀ ਧਰ ਲਾਂਗੇ ਨਾ, ਕਿਉਂਕਿ ਚੁੱਲ੍ਹੇ 'ਤੇ ਧਰਨਾ ਫਿਰ ਟਾਈਮ ਵੀ ਬਹੁਤ ਲੱਗਦਾ।
ਜਦੋਂ ਅਸੀਂ ਘਰੋਂ ਚੱਲੇ ਤਾਂ ਕਹਿੰਦੇ ਨਾ ਸਾਗ ਤਾਂ ਮਿਲਣਾ ਨੀਗਾ, ਵੀ ਗੰਦਲਾਂ ਲੱਭਣੀਆਂ ਪੈਣਗੀਆਂ। ਅਤੇ ਮੈਂ ਇੱਥੇ ਆ ਕੇ ਦੇਖਿਆ, ਮੈਂ ਕਿਹਾ ਲੈ ਇਹ ਤਾਂ ਦਸਾਂ ਮਿੰਟਾਂ ਦੇ ਵਿੱਚ ਹੀ ਸਾਗ ਟੁੱਟ ਜਾਣਾ, ਇੰਨੀਆਂ ਤਾਂ ਕੱਚੀਆਂ ਗੰਦਲਾਂ ਖੜ੍ਹੀਆਂ, ਵੀ ਹਜੇ ਤਾਂ ਮਹੀਨਾ ਸਾਰਾ ਹੋਰ ਸਾਗ ਬਣ ਹੀ ਜਾਊਗਾ, ਹੈ ਨਾ। ਅਤੇ ਵੈਸੇ ਵੀ ਆਪਾਂ ਜੇ ਪਿੰਡਾਂ ਵਾਲੇ ਬਣਾ ਲੈਂਦੇ, ਪਤੀਲਾ ਭਰ ਕੇ ਬਣਾਉਂਦੇ, ਫਿਰ ਚਾਰ ਪੰਜ ਡੰਗ ਤਾਂ ਖਾ ਹੀ ਲਈਦਾ। ਹੁਣ ਤਾਂ ਵੈਸੇ ਵੀ ਸਾਰੀ ਜਗ੍ਹਾ ਸਾਗ ਸਾਗ ਹੋਇਆ ਪਿਆ ਆ। ਚਲੋ ਵਧੀਆ ਤੜਕਾ ਲਾ ਲਈਦਾ ਅਤੇ ਖਾਈਦਾ, ਸਵਾਦ ਵੀ ਬਹੁਤ ਬਣਦਾ ਆ ਸਰ੍ਹੋਂ ਦਾ ਸਾਗ। ਅਤੇ ਮੈਂ ਵਧੀਆ ਤੋੜ ਲਿਆ ਸੀ ਸਾਗ ਇੱਥੇ।
ਲਓ ਜੀ, ਸਾਗ ਆਪਾਂ ਤੋੜ ਲਿਆ ਤੇ ਹੁਣ ਆਪਾਂ ਤੋੜਨ ਲੱਗੇ ਸੀਗੇ ਬਾਥੂ। ਬਾਥੂ ਤਾਂ ਹੈਗਾ ਪਰ ਇੱਥੇ ਮੇਥੇ ਹੈ ਨਹੀਂ, ਮੇਥੇ ਆਪਾਂ ਕਿਤੋਂ ਮੰਗਾਵਾਂਗੇ ਕਿਸੇ ਦੇ ਹੋਰ ਦੇ ਖੇਤੋਂ, ਤੇ ਪਾਲਕ ਆਪਣੇ ਘਰੇ ਹੈਗੀ ਆ। ਤੇ ਹੁਣ ਮੈਂ ਬਾਥੂ ਤੋੜ ਲਾ, ਬਾਥੂ ਵੀ ਹੌਲੀ ਹੌਲੀ ਲੱਭਦਾ ਨਾ, ਥੋੜ੍ਹਾ ਥੋੜ੍ਹਾ ਕਰਕੇ। ਕੁਛ ਇੱਧਰ ਪਾਣੀ ਲੱਗਿਆ, ਜੜੋਂ ਪੱਟ ਹੋਈ ਜਾਂਦਾ ਬਾਥੂ, ਕੱਚਾ ਕੱਚਾ ਹੈ ਵੈਸੇ ਤਾਂ। ਰਾਜਵਿੰਦਰ ਹੁਣੀ ਉੱਧਰ ਪੱਠੇ ਵੱਢ ਕੇ ਗੱਲਾਂ ਬਾਤਾਂ ਕਰ ਰਹੇ ਆ। ਇਹ ਹੈਗੇ ਜੀ ਆਪਣੇ ਖੇਤ। ਸਰ੍ਹੋਂ ਬਹੁਤ ਸੋਹਣੀ ਲੱਗ ਰਹੀ ਆ, ਥੋੜ੍ਹੀ ਹੈਗੀ ਆ ਬਿਰਲੀ ਆ ਨਾ ਸਰ੍ਹੋਂ ਜਿਵੇਂ। ਹਵਾ ਚੱਲ ਰਹੀ ਆ ਠੰਡੀ ਠੰਡੀ। ਸਾਗ ਆਪਾਂ ਤੋੜ ਲਿਆ ਹੁਣ। ਦੇਖੋ ਦੂਰ ਤੱਕ ਵਿਊ ਕਿੰਨਾ ਸੋਹਣਾ ਲੱਗ ਰਿਹਾ ਖੇਤਾਂ ਦਾ। ਹਰਿਆਲੀ ਬਹੁਤ ਸੋਹਣੀ ਲੱਗਦੀ ਹੈ ਨਾ ਖੇਤਾਂ ਦੇ ਵਿੱਚ। ਹੁਣ ਬਸ ਥੋੜ੍ਹੇ ਦਿਨਾਂ ਤੇ ਸਰ੍ਹੋਂ ਪੱਕਣੀ ਹੋ ਜਾਣੀ ਹੈ ਸ਼ੁਰੂ। ਬਸ ਜਿਹੜਾ ਕੋਈ ਦੋ ਤਿੰਨ ਵਾਰੀ ਹੋਰ ਸਾਗ ਖਾ ਲਾਂਗੇ, ਵਧੀਆ ਹੀ ਹੈ ਨਾ। ਤੇ ਦੇਖੋ ਇੱਧਰ ਪਾਣੀ ਲੱਗਿਆ ਹੋਇਆ, ਮੈਂ ਬੂਟ ਪਾ ਕੇ ਆਈ ਸੀਗੀ ਪਲਾਸਟਿਕ ਵਾਲੇ, ਕਿਉਂਕਿ ਸਾਰੇ ਗੰਦੇ ਹੋ ਗਏ, ਫਿਰ ਕੱਪੜੇ ਵਾਲੇ ਧੋਣੇ ਔਖੇ ਹੋ ਜਾਂਦੇ ਨਾ। ਜੀ ਸਾਗ ਆਪਾਂ ਤੋੜ ਲਿਆ, ਹੁਣ ਇਸ ਦੀ ਬੰਨ੍ਹ ਲੈਂਦੇ ਹਾਂ ਪੰਡ ਤੇ ਚੱਲਦੇ ਹਾਂ ਘਰੇ। ਅੱਜ ਤਾਂ ਜਾ ਕੇ ਬਣਨਾ ਨਹੀਂ, ਕੰਮ ਹੋ ਗਿਆ ਲੇਟ, ਫਿਰ ਬੱਚੇ ਆ ਜਾਣੇ ਟਿਊਸ਼ਨ ਵਾਲੇ, ਤੇ ਇਸ ਕਰਕੇ ਇਹਨੂੰ ਸਹੀ ਕਰਕੇ ਕੱਟ ਕੇ ਰੱਖ ਲਾਂਗੇ ਬਸ, ਤੇ ਸਵੇਰੇ ਇਹਨੂੰ ਧਰ ਦਾਂਗੇ ਸਵਖਤੇ। ਬੈਠੇ ਗੱਲਾਂ ਮਾਰੀ ਜਾਂਦੇ ਐ ਨਹੀਂ ਵੀ ਘਰੇ ਚੱਲੀਏ।
ਇਹਨਾਂ ਨੂੰ ਗੱਲਾਂ ਦੀ ਲੱਗੀ ਪਈ ਆ, ਪੱਠੇ ਵੱਢ ਲਏ ਤੇ ਗੱਲਾਂ ਮਾਰੀ ਜਾਂਦੇ ਆ। ਸਾਡੀ ਜੀ ਵੈਗਨ ਆ ਰਹੀ ਹੈ, ਜੀ ਵੈਗਨ ਸਾਡੀ। ਲੇਟ ਕਰਾਤਾ ਮੈਨੂੰ। ਪਾਣੀ ਨਹੀਂ ਲੱਗਿਆ ਤਾਂ ਕਰਕੇ। ਕਿੱਥੋਂ? ਨਾ ਨਾ, ਪਾਣੀ ਲੱਗੇ ਵਾਲੇ ਚ ਤੋੜਿਆ ਆ। ਅੱਛਾ, ਨਹੀਂ ਨਹੀਂ, ਉਹ ਪਰਲੀ ਚ ਤੋੜਿਆ। ਪਾਣੀ ਦੀ ਪ੍ਰੋਬਲਮ ਰਹਿੰਦੀ ਆ। ਗੱਡੀ ਖੜ ਗਈ ਬਾਈ, ਗੱਡੀ ਖੜ ਗਈ। ਅੱਜ ਮੈਂ ਆਈ ਆ ਖੇਤ ਤਾਂ ਕਰਕੇ। ਲਾਓ।
ਪੱਕਾ ਨਹੀਂ ਯਾਰ ਇਹਦਾ।
ਘਰੇ ਫੋਨ ਕਰਦੇ, ਲੈ ਜਾਣਗੇ ਆ ਕੇ।
ਕੀ ਹੋ ਗਿਆ?
ਪਤਾ ਨਹੀਂ ਕੀ ਹੋ ਗਿਆ, ਰੁਕ ਗਈ। ਹੂੰ
ਪਲੱਗ ਖਰਾਬ ਹੋ ਗਿਆ।
ਪੱਠੇ ਲੈ ਕੇ ਆਏ, ਸਾਗ ਲੈ ਕੇ ਆਏ। ਪੀਲੀ ਪੀਲੀ ਸਰੋਂ ਕਿੰਨੀ ਸੋਹਣੀ ਲੱਗ ਰਹੀ ਹੈ, ਪੀਲੀ ਹਰੀ। ਚਲੋ ਵੀ ਸਾਡੀ ਗੱਡੀ ਚੱਲ ਪਈ, ਹੁਣ ਘਰੇ ਜਾਂਦੇ ਆ। ਨਹੀਂ ਲਿਆ। ਅੱਛਾ, ਲਓ ਜੀ, ਅੱਜ ਮਾਤਾ ਸਾਡੇ ਜਾ ਰਹੇ ਆ ਕਿਤੇ ਤੇ ਤਿਆਰ ਹੋ ਰਹੇ ਆ। ਠੰਡ ਬਹੁਤ ਹੈ ਪਰ ਕੋਟੀਆਂ ਸ਼ੋਲ ਪਾ ਲੀਆਂ। ਲਓ ਜੀ, ਰਾਜਵਿੰਦਰ ਜਾ ਰਹੇ ਆ ਮੰਡੀ, ਅੱਜ ਬੂਟ ਲੈਣ ਵਾਸਤੇ ਜਾ ਰਹੇ ਆ। ਸਾਡੇ ਬੂਟ ਗਵਾਚ ਗਏ, ਸਾਨੂੰ ਬੜਾ ਦੁੱਖ ਹੋਇਆ। Good evening.
Happy New Year.
Same to you बेटा। आज आया कौन नहीं है?
वो
अरे ये आपके मुंह में लग जाएगी तार।
नहीं लगेगी।
दो हज़ार पच्चीस, <laughs> वेरी नाइस, दो हज़ार पच्चीस। चलो राम राम बोल दो सबको। अब पढ़ाई शुरू करें। ਲਓ ਜੀ, ਰਾਜਵਿੰਦਰ ਨਵੇਂ ਸ਼ੂਜ਼ ਲੈ ਕੇ ਆਏ ਆ ਤੇ ਬੱਚੇ ਦੇਖ ਰਹੇ ਅੱਜ। ਸ਼ੁਕਰ ਹੈ ਨਵੇਂ ਬੂਟ ਆ ਗਏ। ਵਾਓ, ਇਹ ਹੈਗੇ ਮਨਵੀਰ ਵੀਰੇ ਦੇ ਬੂਟ ਹੈ। अच्छे हैं, बताओ।
अच्छे हैं, अच्छे हैं।
ओके ओके, दूसरे भी खोल लो।
भारी बड़ा है।
देखो, भगवान की कृपा से एक गुम गए है ना, वो पहन के खुश हो रहा होगा। अच्छा, मुझे लगता है ना ये दो लेके आए हैं अभी, जो पसंद आएगा वो रख लेंगे, ऐसे लेके आए हैं। हाँ, क्योंकि ये फ़ोन पे पसंद किए थे ना ते, तो अजीब लग रहे थे, इसलिए वो वाले सिलेक्ट किए थे।
मैम, ये देखो, लाइट लगी है।
हाँ, लाइट वाले तो क्या करने, वो कौन सा बच्चे हैं अब।
लाइट लगी है।
बस एक रखना है इसमें से, जो पसंद कर लेगा ना वो एक रख लेगा बस।
मैं मनवीर भैया।
हम्म तो दो लेके आए हैं, उसने कहा होगा भी जो एक पसंद आ जाए तो रख लेना, खुद गया नहीं साथ में। बारह है।
बॉक्स भारा है।
आपको कौन सा पसंद आया ये बताओ।
दोनों।
विराट बताएगा। ये वाले पसंद आए हैं? अच्छा। चलो।
मैम, मुझे तो दोनों।
<laughs> दोनों पसंद आए। सम्राट, गिरना है नीचे। चलो बैठो, चलो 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 चलो, छुट्टी होने वाली है।
कितना भरा है।
हाँ।
ਕਿੱਥੇ ਚੱਲ ਜਾਊਂਗਾ ਫਿਰ? ਹਾਂਜੀ, ਦੇਖ ਲਾਂਗੇ। ਲੈ ਫਿਰ ਸੁਣਾ, ਕਿੱਥੋਂ ਆਇਆ ਅੱਜ, ਕਿਵੇਂ ਹੀਰੋ ਬਣਿਆ ਫਿਰਦਾ?
ਅੱਧੇ ਅੱਧੇ ਆ ਜਾ ਬਾਤ ਹੈ।
ਕਿੱਥੇ ਵਿਆਹ ਤੇ ਗਿਆ ਸੀ? ਹਾਂ, ਕਿੱਥੇ ਗਿਆ ਸੀ?
ਉਹ ਨਹੀਂ ਗੱਲ।
ਮੰਡੀ ਜਾਨਾ? ਮੰਡੀ ਜਾਨਾ ਫੇਰ?
ਲੋਦੇ ਦੇ ਸਾੜੇ ਪਾਟ।
ਅੱਛਾ, ਤਾਇਆ ਜੀ, ਦਾਦਾ ਜੀ ਲੱਗਦੇ ਆ ਉਹ।
ਹਾਂ।
ਪਾਠ ਤੇ ਜਾਣਾ?
ਹਾਂ।
ਠੀਕ ਹੈ, ਵਧੀਆ ਵਧੀਆ। ਐਨਕਾਂ ਹੋਰ ਲਾਈਆਂ, ਪਾਠ ਤੇ ਜਾਣਾ ਤਾਂ। ਐਵੇਂ ਕਰਦੇ ਸਾਰਿਆਂ ਨੂੰ। ਏ ਸ਼ਰਾਰਤੀ, ਸੋਹਣਾ ਬਹੁਤ ਲੱਗੀ ਜਾਂਦਾ ਅੱਜ, ਘੈਂਟ ਲੱਗੀ ਜਾਂਦਾ। ਬੜਾ ਖਰਾਬ ਹੈ ਇਹ ਬੱਚਾ। ਲੋ ਜੀ, ਪਾਣੀ ਆਇਆ ਸੀ ਔਰ ਆਪਾਂ ਧੋਣ ਲੱਗੇ ਸੀ ਸਕੂਟਰੀ। ਖੇਤਾਂ ਵਿੱਚ ਲਿਜਾ ਲਿਜਾ ਕੇ ਗੰਦੀ ਕਰ ਦਿੰਦੇ ਬਿਲਕੁਲ। ਕਿੰਨਾ ਕਿੰਨਾ ਰੇਤਾ ਚੜਾਇਆ ਪਿਆ। ਚਲਾ ਲੈਂਦੇ ਸਾਰੇ ਤੇ ਇੱਕ ਹੁਣ ਇਹ ਗਿੱਲੀ ਮਿੱਟੀ ਜੀ ਹੁੰਦੀ ਹੈ ਨਾ, ਪੈਰਾਂ ਨਾਲ ਲੱਗ ਲੱਗ ਕੇ ਬਹੁਤ ਆ ਜਾਂਦੀ। वेरी गुड, बहुत अच्छा बच्चा है ये, है ना? हम्म अब ये ये आपके भाई खुश हो जाएंगे ना, बच्चा बहुत अच्छा है।
Hello guys.
Manisha Gulati ਦਾ ਗਲਾ ਦੱਬਤਾ।
ਅੱਜੂ।
बोलो, किसको करना है? बोलो। होमवर्क करके नहीं लाया, आज चांटे लगेंगे। हाँ, आ वाली।
ਉਹ ਨੱਚਦੀ ਹੈ।
ਇਹ ਨੱਚਦੀ ਹੈ।
ਅੱਛਾ।
ਮੂੰਹ 'ਚ ਹੱਥ ਨਹੀਂ ਪਾਉਣਾ ਬੇਟਾ, ਕੱਢੋ ਬਾਹਰ।
ਇਹ ਰੋਟੀਆਂ ਖਾਣ ਵਾਲੀ ਆ ਆਹ ਹੈਂ?
ਨਹੀਂ।
ਆ ਆ ਗਏ ਹਾਂ ਆਪਾਂ ਕਮਰੇ ਦੇ ਵਿੱਚ, ਜਿੱਥੇ ਬੈਠ ਕੇ ਮੈਂ ਲਾਈਵ ਹੁੰਨੀ ਹੁੰਨੀ ਆ। ਇੱਥੇ ਬੈੱਡ ਤੇ ਰੱਖ ਲੈਂਦੀ ਆ ਫੋਨ ਤੇ ਇੱਧਰ ਇਹ ਮੇਰੇ ਬੇਟੇ ਦੀ ਫੋਟੋ ਆ ਜੀ, ਇਹ ਹਮੇਸ਼ਾ ਇੱਥੇ ਰਹਿੰਦੀ ਹੈ। ਤੇ ਅੱਜ ਮੈਂ ਕਾਫੀ ਸਾਰੇ ਕੱਪੜੇ ਪ੍ਰੈਸ ਕੀਤੇ ਕਰਕੇ ਰੱਖਤੇ ਸੀ, ਬਸ ਸੰਭਾਲਣ ਵਾਲੇ ਰਹਿੰਦੇ ਆ ਜੀ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਤੇ ਵਲੌਗ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਜੀ। ਤੇ ਜੇ ਚੈਨਲ ਤੇ ਪਹਿਲੀ ਵਾਰੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮਿਲਦੇ ਜੁਲਦੇ ਰਹਿਣਾ ਜੀ।